ਗੁਰਦਾਸਪੁਰ ਦੇ ਪਿੰਡ ਸ਼ਿਕਾਰ ਮਾਸ਼ੀਆਂ ਦੇ ਨੌਜਵਾਨ ਦੀ ਗੁਜਰਾਤ ਦੇ ਵਿੱਚ ਮੌਤ ਹੋ ਜਾਣ ਦੀ ਹੁਣ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪੀੜਤ ਦੇ ਪਰਿਵਾਰ ਨੂੰ ਨੌਜਵਾਨ ਦੀ ਅੱਧ ਸੜੀ ਲਾਸ਼ ਬਰਾਮਦ ਹੋਈ ਹੈ। ਦੱਸਦੀ ਕਿ ਕੁਝ ਦਿਨ ਪਹਿਲਾਂ ਹੀ ਗੁਰਦਾਸਪੁਰ ਦਾ ਇੱਕ ਨੌਜਵਾਨ ਜੋ ਗੁਜਰਾਤ ਦੇ ਵਿੱਚ ਕੰਮ ਕਰਨ ਦੇ ਲਈ ਜਾਂਦਾ ਹੈ, ਪਰ ਕੁਝ ਦਿਨ ਪਹਿਲਾਂ ਹੀ ਭੇਤ ਭਰੇ ਹਾਲਾਤਾਂ ਦੇ ਵਿੱਚ ਉੱਥੋਂ ਗਾਇਬ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੂੰ ਇੱਕ ਧਮਕੀ ਭਰਿਆ ਫੋਨ ਕਾਲ ਵੀ ਆਉਂਦਾ ਹੈ, ਜਿਸ ਦੇ ਵਿੱਚ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਅਤੇ ਹੁਣ ਨੌਜਵਾਨ ਦੀ ਗੁਜਰਾਤ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਇਹ ਨੌਜਵਾਨ ਗੁਜਰਾਤ ਦੇ ਵਿੱਚ ਇੱਕ ਕੰਪਨੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ, ਜੋ ਬੀਤੀ ਉੱਨੀ ਜਨਵਰੀ ਨੂੰ ਕੰਪਨੀ ਦੇ ਵਿੱਚੋਂ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਪਤਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸਦੇ ਪਰਿਵਾਰ ਨੂੰ ਧਮਕੀ ਭਰਿਆ ਫੋਨ ਕਾਲ ਆਉਂਦਾ ਹੈ, ਜਿਸ ਦੇ ਵਿੱਚ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ, ਫਿਰੌਤੀ ਮੰਗੀ ਜਾਂਦੀ ਹੈ ਅਤੇ ਹੁਣ ਕਿਹਾ ਜਾ ਰਿਹਾ ਕਿ ਨੌਜਵਾਨ ਦੀ ਗੁਜਰਾਤ ਦੇ ਵਿੱਚ ਮੌਤ ਹੋ ਗਈ ਹੈ, ਜਿਸ ਦੀ ਕਿ ਅੱਧ ਸੜੀ ਲਾਸ਼ ਉਸਦੇ ਘਰਦਿਆਂ ਨੂੰ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੀੜਿਤ ਪਰਿਵਾਰ ਦੇ ਵੱਲੋਂ ਕੇਂਦਰ ਅਤੇ ਸੂਬਾ ਸਰਕਾਰ ਨੂੰ ਗੁਹਾਰ ਲਗਾਈ ਜਾ ਰਹੀ ਹੈ ਕਿ ਉਸਦੇ ਨੌਜਵਾਨ ਦੇ ਜਿਹੜੇ ਕਾਤਲ ਹਨ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉੱਥੇ ਹੀ ਹੁਣ ਕਿਹਾ ਜਾ ਰਿਹਾ ਹੈ ਕਿ ਗੁਜਰਾਤ ਪੁਲਿਸ ਦੇ ਵੱਲੋਂ ਵੀ ਕਾਰਵਾਈ ਕਰਦੇ ਹੋਏ ਚਾਰ ਆਰੋਪੀਆਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਗਿਆ।
ਤੇ ਸਾਡੇ ਨਾਲ ਤੇ ਇਦੂ ਮਾੜਾ ਹੋਰ ਕੀ ਹੋਣਾ ਹੈ?
ਠੀਕ ਹੈ।
ਸਾਡਾ ਤੇ ਲੱਕ ਟੁੱਟ ਗਿਆ। ਘਰ ਵਿੱਚ ਅੱਗੇ ਪਿਓ ਨਹੀਂ ਸੀ ਸਿਰ ਤੇ, ਤੇ ਇਹ ਦੋਵੇਂ ਭਰਾ ਬਾਹਰ ਹੀ, ਦੂਜਾ ਬਾਹਰ ਬੈਠਾ। ਮਾਂ ਤੇ ਵਿਚਾਰੀ ਜੀਣ ਜੋਗੀ ਨਹੀਂ ਰਹੀ, ਹੁਣ ਕਿਹਦੇ ਸਹਾਰੇ ਜੀਣਾ ਹੈ?
ਉਹਦੀ ਜਿਹੜੀ ਬਾਡੀ ਕਿਸ ਹਾਲਾਤਾਂ ਦੇ ਵਿੱਚ ਜਿਹੜੀ ਮਿਲੀ?
ਬਾਡੀ ਤੇ ਵੇਖਣ ਲਾਇਕ ਹੀ ਨਹੀਂ ਮਿਲੀ, ਉੱਥੋਂ ਅਸੀਂ ਲਿਆ ਹੀ ਨਹੀਂ ਸਕਦੇ। ਇਹੋ ਜਿਹੀ ਬਾਡੀ ਉਹਦੀ ਮਿਲੀ, ਪਿੰਜਰ ਹੀ ਮਿਲਿਆ, ਬਾਡੀ ਕਾਹਦੀ ਮਿਲੀ ਹੈ ਸਾਨੂੰ?
ਸੰਸਕਾਰ ਉਹਦਾ ਫਿਰ ਉਹਦਾ ਉੱਧਰ ਹੋ ਰਿਹਾ ਹੈ।
ਹਾਂਜੀ, ਸੰਸਕਾਰ ਉੱਥੇ ਹੀ। ਅਸੀਂ ਤੇ ਆਖਿਆ ਵੀ ਚਲੋ ਸਾਡੇ ਪੁੱਤਰ ਦੀਆਂ ਸਾਨੂੰ ਹੱਡੀਆਂ ਹੀ ਲਿਆ ਕੇ ਵਿਖਾ ਦਿਓ, ਹੋਰ ਤੇ ਉੱਥੋਂ ਕੁਝ ਲਿਆ ਨਹੀਂ ਸਕਦੇ।
ਕੀ ਮੰਗ ਕਰਦੇ ਆਪਾਂ ਹੁਣ?
ਅਸੀਂ ਸਰਕਾਰ ਕੋਲੋਂ ਮੰਗ ਕਰਨੇ ਆ, ਇਹ ਵਿਚਾਰੀ ਕਿਹਦੇ ਸਿਰ ਤੇ ਜੀਏਗੀ ਤੇ ਕੀ ਖਾਏਗੀ? ਪੁੱਤਰ ਤੇ ਕਮਾਉਣ ਵਾਸਤੇ ਘਲਾਇਆ ਸੀ ਤੇ ਕਮਾਈ ਛੱਡਿਆ ਸਾਡਾ ਪੁੱਤਰ ਵੀ ਨਹੀਂ ਘਰ ਆਇਆ। ਹੁਣ ਸਰਕਾਰ ਤੁਹਾਡੀ ਇਹੀ ਮੰਗ ਹੈ ਵੀ ਸਾਡੀ ਮਦਦ ਕਰੇ।
ਹਮ, ਮੈਨੂੰ ਪਤਾ ਲੱਗਾ ਕਿ ਮਾਂ ਨਾਲ ਬਹੁਤ ਪਿਆਰ ਕਰਦਾ ਸੀ, ਆਪਣੀ ਮਾਂ ਦਾ ਟੈਟੂ ਵੀ ਜਿਹੜਾ ਬਾਂਹ 'ਤੇ ਛਪਾਇਆ ਸੀ।
ਬਹੁਤ ਪਿਆਰ ਕਰਦਾ। ਹਾਂਜੀ, ਬਾਂਹ ਤੇ ਨਾਂ ਨਾਂ ਵੀ ਲਿਖਵਾਇਆ, ਮਾਂ ਦਾ ਟੈਟੂ ਬਣਵਾਇਆ ਹੋਇਆ, ਨਾਂ ਲਿਖਿਆ ਹੋਇਆ ਮਾਂ ਦਾ ਉਹਦੀ ਬਾਂਹ ਤੇ।
ਤੇ ਕਿਸ ਤਰ੍ਹਾਂ ਦਾ ਸੁਭਾਅ ਸੀ ਪਰਿਵਾਰ ਦੇ ਵਿੱਚ ਉਸ ਦਾ ਜਿਹੜਾ?
ਬਹੁਤ ਪਿਆਰ ਕਰਦਾ ਸੀ ਪਰਿਵਾਰ ਨਾਲ, ਹਰ ਇੱਕ ਨਾਲ ਜੀ ਜੀ ਕਰਕੇ ਬੋਲਦਾ ਸੀ। ਅਸੀਂ ਆਖ ਨਹੀਂ ਸਕਦੇ ਵੀ ਕਿੰਨਾ ਕੁ ਪਿਆਰ ਕਰਦਾ ਸੀ ਸਾਡੇ ਨਾਲ। ਸਾਡੀਆਂ ਤੇ ਆਪਣੀਆਂ ਦੋ ਬੇਟੀਆਂ ਤੇ ਸਾਡੇ ਤੇ ਉਹ ਹੀ ਦੋਵੇਂ ਬੇਟੇ ਹਨ। ਸਾਡਾ ਤੇ ਲੱਕ ਟੁੱਟ ਗਿਆ।
ਇਹ ਸਦਮਾ ਹੈ ਬਹੁਤ ਵੱਡਾ ਇਸ ਪਰਿਵਾਰ ਵਾਸਤੇ, ਜਿੱਥੇ ਏਡਾ ਵੱਡਾ ਨੌਜਵਾਨ ਸਾਡਾ ਛੋਟੀ ਉਮਰ 'ਚ ਗਿਆ, ਉੱਥੇ ਉਹਦਾ ਪਿਤਾ ਦਾ ਦੇਹਾਂਤ ਵੀ ਪਹਿਲਾਂ ਹੋਇਆ ਸੀਗਾ।
ਇਹਨਾਂ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ, ਦੁੱਖ ਵਾ, ਪਹਾੜ ਜਿਹਨੂੰ ਕਹਿੰਦੇ ਡਿੱਗਾ ਹੈ। ਗੁਜਰਾਤ 'ਚ ਇਹ ਬੱਚਾ ਸਾਡਾ ਨੌਕਰੀ ਕਰਦਾ ਸੀ ਪ੍ਰਾਈਵੇਟ ਨਿੱਜੀ ਕੰਪਨੀ ਦੇ ਵਿੱਚ। ਉੱਥੇ ਇਸ ਬੱਚੇ ਨਾਲ ਬਹੁਤ ਵੱਡਾ ਧੱਕਾ ਹੋਇਆ। ਸਾਨੂੰ ਸੀਸੀਟੀਵੀ ਫੁਟੇਜ ਮਿਲੀਆਂ ਨੇ ਜਿਹਦੇ 'ਚ ਵੇਖਿਆ ਜਾ ਰਿਹਾ ਇਸ ਬੱਚੇ ਦੇ ਨਾਲ ਧੱਕਾ ਹੋਇਆ ਜੀ। ਅਸੀਂ ਪੰਜਾਬੀ ਕਿਤੇ ਵੀ ਜਾ ਕੇ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋਈ ਉਹਨੇ, ਕਿਉਂਕਿ ਜੋ ਪਤਾ ਲੱਗਿਆ ਵੀ ਵੀਹ ਤਰੀਕ ਦਾ ਇਹ ਬੱਚਾ ਮਾਰਿਆ ਗਿਆ ਤੇ ਉਸਦਾ ਸਾਨੂੰ ਪਿੰਜਰ, ਸਾਨੂੰ ਕੋਈ ਫੁਟੇਜ ਮਿਲੀਆਂ ਨੇ, ਪਿੰਜਰ ਸਰੀਰ ਦਿਸਿਆ। ਅੱਜ ਸਾਨੂੰ ਖਬਰ ਪਤਾ ਲੱਗਿਆ ਤੇ ਇਹਦੇ ਸਾਡੇ ਉਹ ਵੀਰ ਗੁਜਰਾਤ ਵਿੱਚ ਨੇ, ਉਹਨਾਂ ਨੇ ਉੱਥੇ ਕਾਫੀ ਜੱਦੋ ਜਹਿਦ ਨਾਲ ਇਨਸਾਫ ਲਿਆ ਹੈ, ਕਿਉਂਕਿ ਉਹ ਸਾਡਾ ਪਰਚਾ ਨਹੀਂ ਸੀ ਕੱਢ ਰਹੇ ਬੱਚੇ ਦਾ ਉਹਨਾਂ ਦੇ ਉੱਤੇ। ਉਹ ਕੰਪਨੀ ਦੇ ਕੁਝ ਕਰਿੰਦੇ ਗਰੋਹ ਹੋਵੇਗਾ ਜਿਨ੍ਹਾਂ ਨੇ ਕੰਮ ਕੀਤਾ, ਪਰ ਸਾਡੇ ਭਾਈਚਾਰੇ ਨੇ, ਸਿੱਖ ਵੀਰਾਂ ਨੇ ਉੱਥੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਤੁਸੀਂ ਪਰਚਾ ਨਾ ਕੱਟਿਆ ਤਾਂ ਪੰਜਾਬ ਤੋਂ ਜਥੇਬੰਦੀਆਂ ਚੱਲ ਕੇ ਆਉਣਗੀਆਂ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਖਾਸ ਕਰਕੇ ਗੱਲ ਕਹਿਣਾ ਵੀ ਤੇਰੇ ਸਟੇਟ ਦੇ ਵਿੱਚ ਪੰਜਾਬੀ ਨਾਲ ਧੱਕਾ ਹੋਇਆ, ਤੂੰ ਕਹਿੰਦਾ ਵੀ ਮੈਂ ਸਾਰਿਆਂ ਦਾ ਇੱਕ ਰਾਜਾ ਇਨਸਾਫ ਕਰਨ ਵਾਲਾ, ਪਰ ਸਾਡੇ ਬੱਚੇ ਨਾਲ ਬਹੁਤ ਵੱਡਾ ਧੱਕਾ ਹੋਇਆ। ਵੀਹ ਤਰੀਕ ਦਾ ਬੱਚਾ ਖਤਮ ਕੀਤਾ। ਸਾਨੂੰ ਕੱਲ੍ਹ ਪਰਸੋਂ ਦੀ ਫੁਟੇਜ ਤੋਂ ਪਤਾ ਲੱਗਿਆ ਵੀ ਬਹੁਤ ਵੱਡਾ ਧੱਕਾ ਕੀਤਾ ਗਿਆ, ਬੱਚੇ ਨੂੰ ਮਾਰਿਆ ਗਿਆ, ਕੋਹ ਕੋਹ ਕੇ ਮਾਰਿਆ ਗਿਆ। ਔਰ ਪੰਜਾਬ ਸਰਕਾਰ ਸ੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਸਾਨੂੰ ਅਠਾਈ ਤਰੀਕ ਨੂੰ ਕਾਲਾਂ ਆਈਆਂ ਸਨ ਫਿਰੌਤੀ ਦੀਆਂ। ਅਸੀਂ ਐਸਐਸਪੀ ਅਸ਼ਵਨੀ ਗੋਟੋਲ ਨੂੰ ਮਿਲੇ, ਦਰਖਾਸਤ ਦਿੱਤੀ, ਸਾਨੂੰ ਡੀਐਸਪੀ ਨੇ ਸੱਦਿਆ, ਪਰ ਅਜੇ ਤੱਕ ਜੋ ਫਿਰੌਤੀ ਮੰਗਣ ਵਾਲੇ ਬੰਦੇ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਅਸੀਂ ਚਾਹੁੰਦੇ ਹਾਂ ਜਿਸ ਬੰਦੇ ਨੇ ਸਾਡੇ ਕੋਲ ਫਿਰੌਤੀ ਮੰਗੀ, ਪੈਸੇ ਮੰਗੇ ਸੀ ਅਠਾਈ ਤਰੀਕ ਨੂੰ, ਉਸ ਬੰਦੇ ਨੂੰ ਵੀ ਨਸ਼ਰ ਕੀਤਾ ਜਾਵੇ, ਲੋਕਾਂ ਸਾਹਮਣੇ ਲਿਆਂਦਾ ਜਾਵੇ। ਅੱਗੋਂ ਤੋਂ ਕਿਸੇ ਹਰ ਇੱਕ ਕੋਈ ਵੀ ਹੋਵੇ ਭਾਵੇਂ, ਕਿਸੇ ਨਾਲ ਧੱਕਾ ਨਾ ਹੋਵੇ। ਪਰ ਸਾਡਾ ਪੰਜਾਬ ਦਇਆਵਾਨ ਹੈ, ਕਿਸੇ ਨਾਲ ਧੱਕਾ ਨਹੀਂ ਕਰਦਾ, ਪਰ ਸਾਡੇ ਪੰਜਾਬੀ ਨਾਲ ਥਾਂ ਥਾਂ ਤੇ ਧੱਕਾ ਹੁੰਦਾ ਰਿਹਾ, ਸਾਡੇ ਨੌਜਵਾਨ ਜੋਬਨਪ੍ਰੀਤ ਨਾਲ ਹੋਇਆ। ਅਸੀਂ ਇਸ ਗੱਲ ਤੋਂ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ, ਇਸ ਗਰੀਬੜੇ ਪਰਿਵਾਰ ਨੂੰ ਕੁਝ ਮਦਦ ਦਿੱਤੀ ਜਾਵੇ।
ਸਰ, ਇਹਨਾਂ ਦਾ ਸਾਈਬਰ ਸੈੱਲ ਕਿੱਥੇ ਗਿਆ? ਕੈਪਟਨ ਦੀ ਘਰ ਦੀ ਦੇ ਪੈਸੇ ਨਿਕਲੇ, ਕੁਝ ਘੰਟੇ 'ਚ ਇਹਨੇ ਬੰਦੇ ਅਰੈਸਟ ਕਰਕੇ ਉਹਨਾਂ ਦੇ ਪੈਸੇ ਜਿਹੜੇ ਵੀ ਰਿਕਵਰ ਕਰ ਲਏ ਸੀ।
ਸਰ, ਇਹੋ ਤੇ ਗੱਲ ਹੈ, ਤਗੜੇ ਬੰਦੇ ਦੀ ਸੁਣਵਾਈ ਹੁੰਦੀ ਹੈ, ਮਾੜੇ ਦੇ ਨਹੀਂ ਹੁੰਦੀ। ਇਸ ਤਰ੍ਹਾਂ ਬਹੁਤ ਕੁਝ ਖਬਰਾਂ ਸੁਣੀਦੀਆਂ ਨੇ, ਗਰੋਹ ਕੰਮ ਕਰਦੇ ਨੇ। ਕੀ ਗੱਲ ਗਰੋਹਾਂ ਨੂੰ ਨੱਥ ਨਹੀਂ ਪਾਈ ਜਾ ਸਕਦੀ? ਉਹਨਾਂ ਨੂੰ ਫੜਿਆ ਜਾਣਾ ਚਾਹੀਦਾ। ਤਗੜੇ ਨੂੰ ਤੇ ਹਰ ਕੋਈ ਜਾ ਕੇ ਕੰਮ ਕਰਦਾ, ਮਾੜੇ ਦਾ ਕੰਮ ਨਹੀਂ ਹੁੰਦਾ। ਤੇ ਬੇਨਤੀ ਹੈ ਪੰਜਾਬ ਸਰਕਾਰ, ਹਿੰਦੁਸਤਾਨ ਦੀ ਸਰਕਾਰ ਨੂੰ ਕਿ ਗਰੋਹਾਂ ਤੇ ਨੱਥ ਪਾਈ ਜਾਵੇ।
ਸਰ, ਲੱਗਦਾ ਜੇ ਗੁਜਰਾਤ ਪੁਲਿਸ ਨੇ ਸਮਾਂ ਰਹਿੰਦਿਆਂ ਹੀ ਕਾਰਵਾਈ ਕੀਤੀ ਹੁੰਦੀ, ਅੱਜ ਇਹ ਘਟਨਾ ਨਹੀਂ ਸੀ ਵਾਪਰਦੀ।
ਬਿਲਕੁਲ ਜੀ, ਬਿਲਕੁਲ। ਜੇ ਗੁਜਰਾਤ ਸਰਕਾਰ ਨੇ ਕੁਝ ਕੀਤਾ ਹੁੰਦਾ ਜਲਦੀ, ਅੱਜ ਅਠਾਰਾਂ ਉੱਨੀ ਦਿਨ ਹੋ ਗਏ ਜੀ, ਉਸ ਸਰੀਰ ਵੱਲ ਵੇਖਣ ਨੂੰ ਕੀ ਕਹੀਏ ਵੀ ਦਿਲ ਨਹੀਂ ਕਰਦਾ, ਇਹੋ ਜਿਹਾ ਮਾੜਾ ਹਾਲ ਕੀਤਾ। ਤੇ ਜੇ ਰਹਿੰਦੇ ਸਮੇਂ 'ਚ ਕਿਤੇ ਕਾਰਵਾਈ ਕੀਤੀ ਤਾਂ ਘੱਟੋ ਘੱਟ ਸਾਨੂੰ ਸਰੀਰ ਤੇ ਸਬੂਤ ਮਿਲ ਜਾਂਦਾ। ਜਾਨ ਬਚਣੀ ਇੱਕ ਵੱਖਰੀ ਗੱਲ ਹੀ, ਪਰ ਸਾਨੂੰ ਸਰੀਰ ਨਹੀਂ ਪੂਰਾ ਮਿਲਿਆ।
ਸਰ, ਕਿੰਨੇ ਬੰਦੇ ਫਿਰ ਅਰੈਸਟ ਕੀਤੇ ਨੇ ਅਸਲ ਗੁਜਰਾਤ ਪੁਲਿਸ ਨੇ, ਤੁਹਾਨੂੰ ਪਤਾ ਲੱਗਾ ਹੈ?
ਇਹ ਸਾਡੇ ਵੀਰ ਜਿਹੜੇ ਨੇ ਗੁਜਰਾਤ 'ਚ ਬੈਠੇ ਨੇ, ਸਾਡਾ ਵੀਰ ਉੱਥੇ ਗਿਆ, ਸਾਡੇ ਭੈਣ ਭਣੋਈਆ ਗਏ ਨੇ, ਉਹ ਦੱਸਣਗੇ ਕੱਲ ਉਹਨਾਂ ਆਉਣਾ ਪਹੁੰਚਣਾ ਜੀ ਸਵੇਰੇ।